ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਰੋਡ ਸਥਿਤ ਮੋਹਨ ਪਲਾਜ਼ਾ ਪੈਲਸ ਨੇੜੇ ਚੱਲੀ ਗੋਲੀ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ। ਆਸ-ਪਾਸ ਦੇ ਸੀਸੀਟੀਵੀ ਖੁਲ੍ਹਾਉਣ ਚ ਜੁਟੀ ਪੁਲਿਸ। ਦੇਖੋ ਲਾਈਵ ਤਸਵੀਰਾਂ News Punjab ਤੇ।
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਨੂੰਵਾਲ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ, ਚੈੱਕ ਕਰਕੇ ਪਤਾ ਲੱਗੇਗਾ ਵੀ ਕਿੰਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ। ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਸਰ, ਕਿੰਨੇ ਰੌਂਦ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ।
ਹੋਰ ਮਿਲਿਆ? ਉਹ ਕਹਿੰਦੇ ਕਿ ਸਿਵ- ਸਿਵਲ ਚ ਹੀ ਅ, ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ।
ਹਾਂ, ਕਈ ਵਾਰੀ ਇਦਾਂ ਹੈ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ।
ਫਿਲਹਾਲ।